ਇਹ ਕਿਹਾ ਜਾ ਸਕਦਾ ਕਿ ਬੰਦ ਕਰਵਾਣੇ ਆਏ ਥੇ ਤਵੈਫੋਂ ਕੇ ਕੋਠੇ, ਸਿੱਕੋਂ ਕੀ ਖਣਕ ਸੁਣ ਕੇ ਖੁਦ ਮੁਜਰਾ ਕਰ ਬੈਠੇ। ਜਿੱਥੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਇੰਨੀਆਂ ਆਸਾਂ ਸੀ, ਜੋ ਲੋਕਾਂ ਨੂੰ ਇਹਨਾਂ ਨੇ ਸਬਜ਼ ਬਾਗ ਵਿਖਾਏ, ਉਹ ਸਾਰੇ ਤਹਿਸ ਨਹਿਸ ਹੋ ਚੁੱਕੇ। ਵੱਲੋਂ ਡਰਾਮਾ ਕੀਤਾ ਜਾ ਰਿਹਾ, ਉਹ ਬੇਹੱਦ ਨਿੰਦਣਯੋਗ ਹੈ। ਹਰ ਗਰੀਬ ਦਾ ਘਰ ਤੋੜਿਆ ਜਾ ਰਿਹਾ। ਕੀ ਇਸ ਵਾਰ ਜੋ ਸਾਡੇ ਵਿਧਾਇਕ ਦੇ ਡਰਾਈਵਰ ਤੋਂ ਜੋ ਨਸ਼ਾ ਫੜਿਆ ਗਿਆ, ਕੀ ਇੱਧਰ ਸਰਕਾਰ ਦਾ ਪੀਲਾ ਪੰਜਾ ਚੱਲੂਗਾ? ਨਿਕਲਦਾ ਜੋ ਅੰਮ੍ਰਿਤਧਾਰੀ ਇੱਥੋਂ ਦੇ ਸਾਡੇ ਐਮਐਲਏ ਆ, ਅੰਮ੍ਰਿਤ ਛਕ ਕੇ ਗਾਤਰਾ ਪਾ ਕੇ ਝੂਠ ਮਾਰ ਰਹੇ ਆ ਕਿ ਉਹਨੇ ਲਿਫਟ ਦਿੱਤੀ ਹੈ, ਪਰ ਡੀਐਸਪੀ ਕਹਿ ਰਿਹਾ ਕਿ ਉੱਥੇ ਗੱਡੀ ਐ ਸਾਈਡ ਤੇ ਖੜੀ ਸੀ, ਸਾਈਡ ਤੇ ਖੜੀ ਤੇ ਜਾ ਕੇ ਅਸੀਂ ਛਾਪਾ ਮਾਰਿਆ।
ਤੁਸੀਂ ਪਾਰਟੀ ਤੌਰ ਤੇ ਹੈਗੇ ਆ, ਤੁਸੀਂ ਸਵਾਲ ਕਰਦੇ ਆ ਕਿ ਗਰੀਬਾਂ ਦੇ ਘਰ ਢਾਹ ਤੇ, ਪਰ ਉਹਨਾਂ ਗਰੀਬਾਂ ਨੇ ਪੰਜਾਬ ਦੀ ਜਵਾਨੀ ਤਾਂ ਤਬਾਹ ਕੀਤੀ ਹੈ ਨਾ। ਜੇਕਰ ਉਹਨਾਂ ਤੇ ਕਾਰਵਾਈ ਹੁੰਦੀ ਹੈ, ਪਰ ਕਾਂਗਰਸ ਪਾਰਟੀ ਜਾਂ ਕਿਸੇ ਨੂੰ ਕੀ ਇਹਦੇ ਚ ਚੱਕਰ?
ਹੁਣ ਇਹ ਡਰਾਮੇ ਸ਼ੁਰੂ ਕਰਤੇ ਆ, ਹੋਰ ਕੱਢਣ ਪਾਉਣ ਨੂੰ ਇਹਨਾਂ ਦੀ ਗੱਲ 'ਚ ਕੁਝ ਨਹੀਂ ਹੁੰਦਾ। ਕਹਿੰਦੇ ਆ ਨਾ, ਕਰੇਲਿਆਂ ਦੀ ਵੱਲ 'ਚੋਂ ਤੇ ਝਾੜੂ ਵਾਲਿਆਂ ਦੀ ਗੱਲ 'ਚੋਂ ਨਿਕਲਦਾ ਕੁਛ ਨਹੀਂ। ਉਹ ਕਾਰਵਾਈ ਹੋਈ ਸੀ, ਉਸ ਟਾਈਮ ਤੇ ਸਾਨੂੰ ਕੋਈ ਗਵਾਹ ਵੀ ਨਹੀਂ ਮਿਲਿਆ। ਇਸ ਤੋਂ ਸਿੱਧੇ ਤੌਰ ਤੇ ਸਪਸ਼ਟ ਹੁੰਦਾ ਹੈ, ਪੁਲਿਸ ਕੋਲ ਗਵਾਹਾਂ ਦੀ ਕਮੀ ਪੈ ਗਈ ਸੀ। ਕੀ ਉਹਨੂੰ ਉਹ ਬਰੀ ਕਰਾਉਣ ਤੱਕ ਆ ਵੀ ਜਿਹੜਾ ਉਹਨੂੰ ਕਾਨੂੰਨ ਦੀਆਂ ਕਚਹਿਰੀਆਂ 'ਚੋਂ ਬਰੀ ਹੋ ਜੇ, ਉਹ ਸੌਖਾ ਬਰੀ ਸਾਲ ਤੋਂ ਕੀ ਪੰਜਾਬ ਸਰਕਾਰ ਸੁੱਤੀ ਰਹੀ? ਹੁਣ ਇਹਨਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ। ਦਿੱਲੀ ਦੇ ਵਿੱਚ ਜੋ ਲੋਕਾਂ ਨੇ ਧੂੜ ਚਟਾਈ ਹੈ, ਕੇਜਰੀਵਾਲ ਨੂੰ ਜੋ ਬੁਰੀ ਤਰ੍ਹਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਵਿੱਚ ਵੀ ਹੁਣ ਦਿਸਣ ਲੱਗ ਪਿਆ। ਪੰਜਾਬ ਸਰਕਾਰ ਇਹ ਸਪਸ਼ਟ ਕਰੇ, ਆਹ ਗੁਰਦਿੱਤ ਸਿੰਘ ਸੇਖੋਂ ਸਾਹਿਬ ਦੇ ਨਾਲ ਖੜਾ, ਕਿ ਫੋਟੋ ਦੇ ਆਧਾਰ ਤੇ ਹੁਣ ਗੁਰਦਿੱਤ ਸੇਖੋਂ ਤੇ ਪਰਚਾ ਪੰਜਾਬ ਸਰਕਾਰ ਚਿੱਟੇ ਦੇ ਸਮੇਤ ਫੜੇ ਗਏ ਆ, ਜਿਹਦੀ ਅੰਤਰਰਾਜੀ ਕੀਮਤ 8 ਤੋਂ 10 ਲੱਖ ਆ। ਇੰਨੇ ਲੱਖ ਦਾ ਵਪਾਰ ਉਹ ਕਿਵੇਂ ਕਰ ਸਕਦਾ? ਉਹ ਪੂੰਜੀ ਕਿਹਨੇ ਬੰਦੇ ਨੇ ਦਿੱਤੀ ਹੈ?
ਹੁਣ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ। ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਤੇ ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਦਮਨਜੀਤ ਧੌਂਸੀ ਨੇ। ਧੌਂਸੀ ਸਾਹਿਬ, ਪਹਿਲਾਂ ਤਾਂ ਖਬਰਨਾਮਾ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਬੁਲਾਉਣ ਲਈ ਤੁਹਾਡਾ ਬਹੁਤ ਬਹੁਤ ਜਗਤਾਰ ਜੀ ਧੰਨਵਾਦ।
ਡਾਕਟਰ ਸਾਹਿਬ, ਸਰਕਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ। ਕੀ ਲੱਗਦਾ ਹੈ ਵਾਕਈ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਦੀ ਤਾਰ ਤੇ? ਕਿਉਂਕਿ ਜੇ ਕਹੀਏ ਤਾਂ ਸਰਕਾਰ ਕਹਿ ਰਹੀ ਕਿ ਵੱਡੇ ਤਸਕਰ ਅਸੀਂ ਜੇਲ੍ਹ ਭੇਜ ਦਿੱਤੇ ਆ, ਘਰ ਢਾਹ ਦਿੱਤੇ ਕਈ ਤਸਕਰਾਂ ਦੇ।
ਦੇਖੋ ਜੀ, ਇਹਦੇ ਤੇ ਇਹ ਕਿਹਾ ਜਾ ਸਕਦਾ ਕਿ ਬੰਦ ਕਰਵਾਣੇ ਆਏ ਥੇ ਤਵੈਫੋਂ ਕੇ ਕੋਠੇ, ਸਿੱਕੋਂ ਕੀ ਖਣਕ ਸੁਣ ਕੇ ਖੁਦ ਮੁਜਰਾ ਕਰ ਬੈਠੇ। ਜਿੱਥੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਇੰਨੀਆਂ ਆਸਾਂ ਸੀ, ਜੋ ਲੋਕਾਂ ਨੂੰ ਇਹਨਾਂ ਨੇ ਸਬਜ਼ ਬਾਗ ਵਿਖਾਏ, ਉਹ ਸਾਰੇ ਤਹਿਸ ਨਹਿਸ ਹੋ ਚੁੱਕੇ ਐ। ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ, ਕਿਉਂਕਿ ਇਹਨਾਂ ਦੇ ਐਮਐਲਏ ਦਾ ਡਰਾਈਵਰ ਇਸ ਹਲਕੇ ਦਾ, ਉਹ ਨਸ਼ੇ ਦੇ ਸੌਦਾਗਰਾਂ ਦੇ ਨਾਲ ਰਲ ਕੇ ਨਸ਼ਾ ਸਪਲਾਈ ਕਰ ਰਿਹਾ ਪੂਰੀ ਤਰ੍ਹਾਂ। ਜਿਹਨੂੰ ਕਹਿੰਦੇ ਬਿੱਲੀ ਥੈਲਿਓਂ ਬਾਹਰ, ਉਹ ਆ ਚੁੱਕੀ ਹੈ।
ਕਿਉਂਕਿ ਪੰਜਾਬ ਸਰਕਾਰ ਨੇ ਬਹੁਤ ਵੱਡੇ ਦਾਅਵੇ, ਜਿਹੜੀ ਤੁਸੀਂ ਗੱਲ ਕੀਤੀ ਯੁੱਧ ਨਸ਼ਿਆਂ ਵਿਰੁੱਧ, ਉਹ ਇੱਕ ਮੈਂ ਸਮਝਦਾ ਖੋਖਲੇ ਦਾਅਵੇ ਇਹਨਾਂ ਦੇ, ਇਹਨਾਂ ਦੀਆਂ ਗੱਲਾਂ 'ਚ ਕੱਢਣ ਪਾਉਣ ਨੂੰ ਕੁਛ ਨਹੀਂ। ਉਹ ਤਾਂ ਪੰਜਾਬ ਸਰਕਾਰ ਇਹ ਸਪਸ਼ਟ ਕਰ ਦੇਵੇ ਕਿ ਅਸੀਂ ਨਸ਼ਾ ਤਸਕਰਾਂ ਦੇ ਘਰ ਤੋੜੇ ਆ ਜਾਂ ਪੰਚਾਇਤੀ ਜ਼ਮੀਨਾਂ ਵਿਹਲੀਆਂ ਕਰਾਈਆਂ। ਜਿੱਥੇ ਜਿੱਥੇ ਪੰਚਾਇਤੀ ਜ਼ਮੀਨਾਂ ਵਿਹਲੀਆਂ ਕਰਾਈਆਂ, ਉੱਥੇ ਉੱਥੇ ਉਹਨਾਂ ਨੂੰ ਨਸ਼ਾ ਤਸਕਰ ਦਾ ਇਹਨਾਂ ਨੇ ਖਿਤਾਬ ਦਿੱਤਾ ਗਿਆ। ਠੀਕ ਹੈ, ਨਸ਼ੇ ਦੇ ਅਸੀਂ ਵੀ ਖਿਲਾਫ ਹਾਂ, ਸਾਡੀ ਪਾਰਟੀ ਨਸ਼ੇ ਦਾ ਵਿਰੋਧ ਕਰਦੀ ਹੈ, ਪਰ ਜੋ ਇਹਨਾਂ ਵੱਲੋਂ ਡਰਾਮਾ ਕੀਤਾ ਜਾ ਰਿਹਾ ਉਹ ਬੇਹੱਦ ਨਿੰਦਣਯੋਗ ਹੈ। ਹਰ ਗਰੀਬ ਦਾ ਘਰ ਤੋੜਿਆ ਜਾ ਰਿਹਾ। ਕੀ ਇਸ ਵਾਰ ਜੋ ਸਾਡੇ ਵਿਧਾਇਕ ਦੇ ਡਰਾਈਵਰ ਤੋਂ ਜੋ ਨਸ਼ਾ ਫੜਿਆ ਗਿਆ, ਕੀ ਇੱਧਰ ਸਰਕਾਰ ਦਾ ਪੀਲਾ ਪੰਜਾ ਚੱਲੂਗਾ? ਕੀ ਪੰਜਾ ਚਲਾਉਣ ਨੂੰ ਤਿਆਰ ਹੈ?
ਇਹਦੇ ਵਿੱਚ ਜਿਹੜੀ ਗੱਲ ਹੋ ਜਾਂਦੀ, ਕਿਉਂਕਿ ਸਵਾਲ ਪਿੱਛੇ ਜਿਵੇਂ ਬਠਿੰਡੇ ਇੱਕ ਲੇਡੀ ਕਾਂਸਟੇਬਲ ਫੜੀ ਗਈ ਸੀ, ਉਹਦੇ ਇਸ ਵੇਲੇ ਪੰਜਾ ਚੱਲਿਆ, ਪਰ ਰੌਲਾ ਕੀ ਹੈ? ਪੁਲਿਸ ਕਹਿ ਸਕਦੀ ਹੈ, ਕਹਿੰਦੀ ਹੈ, ਸਰਕਾਰ ਕਹਿੰਦੀ ਹੈ ਕਿ ਅਸੀਂ ਸਿੱਧੇ ਤੌਰ ਤੇ ਘਰ ਨਹੀਂ ਢਾਹ ਸਕਦੇ, ਕਿਉਂਕਿ ਜਿਹਦੀ ਰਜਿਸਟਰੀ ਹੈ ਉਹ ਘਰ ਨਹੀਂ ਢਾਹ ਸਕਦੇਗੇ ਤੇ ਜਿਹਦੀ
ਫਿਰ ਡਰਾਮੇ ਕਿਉਂ ਕਰਦੇ? ਫਿਰ ਡਰਾਮੇ ਕਿਉਂ ਕਰਕੇ ਲੋਕਾਂ ਨੂੰ ਬੁੱਧੂ ਕਿਉਂ ਬਣਾਇਆ ਜਾ ਰਿਹਾ? ਕਿਉਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਆ? ਇਸ ਤੋਂ ਪਹਿਲਾਂ ਇਸੇ ਹਲਕੇ ਦੇ ਵਿੱਚ, ਗੁਰਦਿੱਤ ਸਿੰਘ ਸੇਖੋਂ ਦੇ ਹਲਕੇ ਦੇ ਵਿੱਚ ਸਾਦਿਕ ਨੇੜੇ ਪਿੰਡ ਆ ਢਿੱਲਵਾਂ ਖੁਰਦ, ਉੱਥੇ ਵੀ ਇੱਕ ਨਸ਼ਾ ਛਡਾਉਣ ਵਾਸਤੇ ਮੁਹਿੰਮ ਬਣੀ ਸੀ, ਉੱਥੇ ਨੌਜਵਾਨ ਦਾ ਕਤਲ ਹੋਇਆ। ਕਤਲ ਕਰਨ ਵਾਲੇ ਕਾਤਲ ਆ, ਉਹ ਵੀ ਆਮ ਆਦਮੀ ਪਾਰਟੀ ਦੇ ਆਗੂ ਹੀ ਸੀ ਤੇ ਅੱਜ ਵੀ ਆਮ ਆਦਮੀ ਪਾਰਟੀ ਦੇ ਆਗੂ ਤੋਂ ਹੀ ਨਸ਼ਾ ਫੜਿਆ ਗਿਆ। ਤੇ ਜੋ ਸਾਡੇ ਇੱਥੋਂ ਦੇ ਵਿਧਾਇਕ ਆ ਗੁਰਦਿੱਤ ਸਿੰਘ ਸੇਖੋਂ ਸਾਹਿਬ, ਉਹਨਾਂ ਵੱਲੋਂ ਇਹ ਕਹਿ ਕੇ ਪੱਲਾ ਛਡਾਇਆ ਜਾ ਰਿਹਾ ਕਿ ਇਹਨੇ ਤਾਂ ਲਿਫਟ ਦਿੱਤੀ ਸੀ, ਪਰ ਦੂਜੇ ਪਾਸੇ ਉਹਨਾਂ ਦਾ ਝੂਠ ਕਿੱਥੋਂ ਨਿਕਲਦਾ? ਜੋ ਅੰਮ੍ਰਿਤਧਾਰੀ ਇੱਥੋਂ ਦੇ ਸਾਡੇ ਐਮਐਲਏ ਆ, ਅੰਮ੍ਰਿਤ ਛਕ ਕੇ ਗਾਤਰਾ ਪਾ ਕੇ ਝੂਠ ਮਾਰ ਰਹੇ ਆ ਕਿ ਉਹਨੇ ਲਿਫਟ ਦਿੱਤੀ ਹੈ, ਪਰ ਡੀਐਸਪੀ ਕਹਿ ਰਿਹਾ ਕਿ ਉੱਥੇ ਗੱਡੀ ਐ ਸਾਈਡ ਤੇ ਖੜੀ ਸੀ, ਸਾਈਡ ਤੇ ਖੜੀ ਤੇ ਜਾ ਕੇ ਅਸੀਂ ਛਾਪਾ ਮਾਰਿਆ। ਜਿਹੜੀ ਤੁਸੀਂ ਗੱਲ ਕੀਤੀ ਹੈ ਪੁਲਿਸ ਦੀ ਵੀ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ, ਪੁਲਿਸ ਤਾਂ ਪੰਜਾਬ ਦੀ ਇੱਕ ਕਹਾਣੀਆਂ ਬਣਾਉਣ ਦੇ ਵਿੱਚ ਬੜੀ ਤਕੜੀ ਕਹਾਣੀਕਾਰ ਹੈ, ਇਹਨੂੰ ਤਾਂ ਨਿੱਤ ਨਵੀਂ ਕਹਾਣੀ ਬਣਾਉਣੀ ਆਉਂਦੀ ਹੈ। ਤੁਸੀਂ ਦੇਖ ਹੀ ਸਕਦੇ ਹੋਵੋਗੇ ਜੋ ਬੀਐਸਐਫ ਦੇ ਵੱਲੋਂ ਪਿੱਛੇ ਜੇ ਖਬਰ ਆਈ ਸੀ, ਇੱਕ ਇਹਨਾਂ ਦਾ ਥਾਣੇਦਾਰ, ਉਹਦੇ ਕੋਲੋਂ ਇਹਨਾਂ ਨੇ ਚਿੱਟਾ ਫੜ ਲਿਆ ਸੀ, ਤਾਂ ਇਹ ਕਹਿੰਦੇ ਸੀ ਇਹ ਰਿਕਵਰ ਕਰਕੇ ਲਿਆਇਆ ਜੀ, ਇਹ ਤਾਂ ਦੋਸ਼ੀਆਂ ਨੂੰ ਫੜ ਕੇ ਲਿਆ ਰਿਹਾ ਸੀ, ਪਰ ਕੀ ਉਹ ਪ੍ਰਾਈਵੇਟ ਗੱਡੀ 'ਚ ਲਿਆ ਸਕਦਾ ਸੀ? ਇਸੇ ਤਰ੍ਹਾਂ ਤੁਸੀਂ ਕਰਨਲ ਦਾ ਕਾਂਡ ਦੇਖਦੇ ਹੋ ਪਟਿਆਲਾ ਦੇ ਵਿੱਚ, ਉੱਥੇ ਵੀ ਆਟੋ ਚਾਲਕ ਨੂੰ ਕਾਤਲ ਵੀ ਬਣਾ ਦਿੱਤਾ। ਇਹ ਪੰਜਾਬ ਪੁਲਿਸ ਕਹਾਣੀਆਂ ਬਣਾਉਣ ਦੀ ਬਹੁਤ ਜ਼ਿਆਦਾ ਮਾਹਰ ਹੈ, ਇਹਨਾਂ ਦੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਅਸੀਂ ਤਾਂ ਮੰਗ ਕਰਦੇ ਹਾਂ, ਸ਼ਹਿਰ ਨਿਵਾਸੀ ਮੰਗ ਕਰਦੇ ਹਾਂ, ਪਾਰਟੀ ਵੱਲੋਂ ਵੀ ਮੰਗ ਕਰਦੇ ਹਾਂ ਕਿ ਇਸ ਘਟਨਾ ਦੀ ਜੋ ਜਾਂਚ ਆ ਉਹ ਕੇਂਦਰੀ ਏਜੰਸੀਆਂ ਤੋਂ ਕਰਾਈ ਜਾਵੇ।
ਨਹੀਂ, ਇਹਦੇ ਵਿੱਚ ਤਾਂ ਵਿਧਾਇਕ ਸਾਹਿਬ ਨੇ ਅੱਜ ਵੀ ਆਪਣੇ ਫੇਸਬੁੱਕ ਤੇ ਸਪਸ਼ਟ ਕੀਤਾ ਹੈ ਵੀ ਜਾਂਚ ਹੋਵੇ ਜੋ ਕਿਉਂਕਿ ਭਗਵੰਤ ਮਾਨ ਨੇ ਵੀ ਕਿਹਾ ਸੀ, ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਜੋ ਵੀ ਦੋਸ਼ੀ ਹੋਊਗਾ, ਭਾਵੇਂ ਉਹ ਪੁਲਿਸ ਵਾਲਾ ਹੋਵੇ, ਚਾਹੇ ਰਾਜਨੀਤਿਕ ਹੋਵੇ, ਚਾਹੇ ਉਹ ਸਾਡੀ ਪਾਰਟੀ ਦਾ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ। ਇਹੀ ਗੱਲ ਗੁਰਦਿੱਤ ਸਿੰਘ ਸੇਖੋਂ ਨੇ ਕਹੀ ਹੈ ਕਿ ਉਹਦੇ ਖਿਲਾਫ ਕਾਰਵਾਈ ਹੋਊਗੀ, ਚਾਹੇ ਉਹ ਨਸ਼ਿਆਂ ਦੇ ਵਿੱਚ ਹੋਵੇ।
ਨਹੀਂ, ਤੁਹਾਨੂੰ ਫਿਰ ਕਿਵੇਂ ਲੱਗਦਾ ਕਿ ਇਹ ਚੀਜ਼ ਡਰਾਮਾ?
ਦੇਖੋ, ਇਹਨਾਂ ਦੀਆਂ ਗੱਲਾਂ ਤੇ ਯਕੀਨ ਕੀਤਾ ਹੀ ਨਹੀਂ ਜਾ ਸਕਦਾ, ਕਿਉਂਕਿ ਥਾਰ ਵਾਲੀ ਬੀਬੀ ਦੀ ਹੁਣ ਆਪਾਂ ਸਾਰੇ ਕਹਾਣੀ ਪੜ੍ਹ ਰਹੇ ਹਾਂ ਕਿ ਉਹਨੂੰ ਬਰੀ ਕਰਾਉਣ ਵਾਸਤੇ ਕਿਵੇਂ ਸਾਰੀ ਕਹਾਣੀ ਬਦਲ ਕੇ ਰੱਖਤੀ। ਉਸੇ ਤਰ੍ਹਾਂ ਦੇ ਨਾਲ ਇੱਥੇ ਕਹਾਣੀ ਬਦਲ ਕੇ ਰੱਖਤੀ। ਕੀ ਉਧਰ ਪੀਲਾ ਪੰਜਾ ਚੱਲਿਆ, ਕੀ ਇੱਧਰ ਚੱਲੂਗਾ? ਇਹ ਲੋਕਾਂ ਦੇ ਮਨਾਂ ਦੇ ਸਵਾਲ ਆ। ਬਾਜੀਗਰ ਬਸਤੀ 'ਚ ਘਰ ਗਰੀਬਾਂ ਦੇ ਢਾਹ ਤੇ, ਇੱਧਰ ਅੰਬੇਦਕਰ ਨਗਰ 'ਚ ਘਰ ਢਾਹ ਤੇ, ਜਿੱਥੇ ਇਹਨਾਂ ਦੀ ਸ਼ਹਿ ਤੇ ਵਿਕੀ ਜਾਂਦਾ ਸੀ, ਕਿ ਉੱਥੇ ਕਿਉਂ ਨਹੀਂ ਹੁਣ ਜਾ ਰਹੇ?
ਨਹੀਂ, ਹੁਣ ਇੱਕ ਕਾਂਗਰਸ, ਤੁਸੀਂ ਪਾਰਟੀ ਤੌਰ ਤੇ ਹੈਗੇ ਆ, ਤੁਸੀਂ ਸਵਾਲ ਕਰਦੇ ਆ ਕਿ ਗਰੀਬਾਂ ਦੇ ਘਰ ਢਾਹ ਤੇ, ਪਰ ਉਹਨਾਂ ਗਰੀਬਾਂ ਨੇ ਪੰਜਾਬ ਦੀ ਜਵਾਨੀ ਤਾਂ ਤਬਾਹ ਕੀਤੀ ਹੈ ਨਾ। ਜੇਕਰ ਉਹਨਾਂ ਤੇ ਕਾਰਵਾਈ ਹੁੰਦੀ ਹੈ, ਪਰ ਕਾਂਗਰਸ ਪਾਰਟੀ ਜਾਂ ਕਿਸੇ ਨੂੰ ਕੀ ਇਹਦੇ ਚ ਚੱਕਰ ਆ?
ਉਹ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਨਸ਼ਾ ਵੇਚਣ ਵਾਲਾ ਜਾਂ ਵਿਕਾਉਣ ਵਾਲਾ ਸਾਡਾ ਸਾਲਾ ਨਹੀਂ ਲੱਗਦਾ, ਅਸੀਂ ਬਿਲਕੁਲ ਉਹਦੇ ਪੱਖ 'ਚ ਨਹੀਂ ਆ। ਜੇ ਕੋਈ ਨਸ਼ਾ ਵੇਚਦਾ, ਅਸੀਂ ਉਹਦੇ ਖਿਲਾਫ ਆ, ਪਰ ਦੂਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਜੇ ਇਹਨਾਂ ਦੀ ਆਪਦੀ ਪਾਰਟੀ ਦਾ ਬੰਦਾ ਤੇ ਉਹਦੇ ਲਈ ਕਹਾਣੀ ਬਦਲ ਕੇ ਮੋੜ ਘੋੜ ਕੇ ਪੇਸ਼ ਕੀਤੀ ਜਾਵੇ ਤੇ ਆਮ ਬੰਦੇ ਵਾਸਤੇ ਹੋਰ ਸਜ਼ਾ, ਇਹਨਾਂ ਦੇ ਬੰਦਿਆਂ ਵਾਸਤੇ ਹੋਰ।
ਇਹਦੇ ਵਿੱਚ ਕਿਵੇਂ ਤੁਹਾਨੂੰ ਲੱਗਦਾ, ਜਿਹੜੀ FIR ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਇਹ ਗਲਤ ਕੀਤਾ?
FIR ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹਨੇਰੇ ਦੇ ਟਾਈਮ ਜੋ ਕਾਰਵਾਈ ਹੋਈ ਸੀ, ਉਸ ਟਾਈਮ ਤੇ ਸਾਨੂੰ ਕੋਈ ਗਵਾਹ ਵੀ ਨਹੀਂ ਮਿਲਿਆ। ਇਸ ਤੋਂ ਸਿੱਧੇ ਤੌਰ ਤੇ ਸਪਸ਼ਟ ਹੁੰਦਾ ਹੈ, ਪੁਲਿਸ ਕੋਲ ਗਵਾਹਾਂ ਦੀ ਕਮੀ ਪੈ ਗਈ ਸੀ। ਕੀ ਉਹਨੂੰ ਉਹ ਬਰੀ ਕਰਾਉਣ ਤੱਕ ਆ ਵੀ ਜਿਹੜਾ ਉਹਨੂੰ ਕਾਨੂੰਨ ਦੀਆਂ ਕਚਹਿਰੀਆਂ 'ਚੋਂ ਬਰੀ ਹੋ ਜੇ, ਉਹ ਸੌਖਾ ਬਰੀ ਹੋ ਜੇ। ਮੈਨੂੰ ਤਾਂ ਇਹ ਸਪਸ਼ਟ ਕਰਨਾ ਚਾਹੁੰਦਾ ਮੈਂ ਤਾਂ ਲੋਕਾਂ ਦੇ ਵਿੱਚ ਕਿ ਇਹ ਲੋਕ ਉਹਨੂੰ ਸਜ਼ਾ ਨਹੀਂ ਦੇਣਗੇ, ਉਹਨੂੰ ਸਜ਼ਾ ਨਹੀਂ ਮਿਲਣੀ। ਪੰਜਾਬ ਦੇ ਲੋਕੋ, ਇਹ ਗੱਲ ਮੇਰੀ ਸਮਝ ਲਓ, ਉਹਨੂੰ ਸਜ਼ਾ ਨਹੀਂ ਮਿਲੂਗੀ, ਉਹ ਫਾਹੇ ਨਹੀਂ ਲੱਗਣ ਲੱਗਾ, ਇਹਨਾਂ ਨੇ ਬਚਾ ਹੀ ਲੈਣਾ ਉਹਨੂੰ। ਸੋ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਉਣ ਵਾਲੀ 2027 ਦੇ ਵਿੱਚ ਜੋ ਜਨਤਾ ਦੀ ਕਚਹਿਰੀ ਨੇ ਇਨਸਾਫ ਕਰਨਾ, ਉਹ ਇਹਨਾਂ ਨੂੰ ਪਤਾ ਲੱਗ ਜੂਗਾ।
ਨਹੀਂ, ਚਲੋ ਲੋਕਾਂ ਨੇ ਇਨਸਾਫ ਕਰਤਾ। ਤੁਹਾਡੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿਹਾ ਸੀ, ਨਸ਼ਿਆਂ ਦਾ ਮੈਂ ਲੱਕ ਤੋੜੂੰਗਾ। ਉਹਨਾਂ ਵੱਲੋਂ ਬੋਰਡ ਵੀ ਲਾਏ ਗਏ ਸੀਗੇ। ਇਹਨਾਂ ਦਾ ਕਹਿਣਾ ਕਿ ਅਸੀਂ ਕਾਰਵਾਈ ਤਾਂ ਕੀਤੀ ਆ ਵੀ ਸਾਡੇ ਖਿਲਾਫ ਇਹਨਾਂ ਹੁਣ ਬਿਆਨ ਦੇ ਵਿੱਚ ਹੀ ਕਹਿ ਰਹੇ ਨੇ, ਪਰ ਤੁਹਾਡੀ ਸਰਕਾਰ ਨੇ ਉਸ ਸਮੇਂ ਕੋਈ ਕਾਰਵਾਈ ਨਹੀਂ ਕੀਤੀ ਜੀ।
ਕਿਉਂ ਨਹੀਂ ਕੀਤੀ ਜੀ? 1.5 ਸਾਲ ਤਾਂ ਕਰੋਨਾ ਕਾਲ ਦੇ ਕਰਕੇ ਆਵਾਜਾਈ ਬਿਲਕੁਲ ਠੱਪ ਸੀ, ਸਪਲਾਈ ਬਿਲਕੁਲ ਠੱਪ ਹੀ ਰਹੀ ਹੈ। ਉਸ ਟਾਈਮ ਤੇ ਤਾਂ ਨਸ਼ਾ ਕੀ, ਕੀੜੀ ਨਹੀਂ ਲੰਘਣ ਦਿੱਤੀ ਪੁਲਿਸ ਨੇ। ਉਸ ਤੋਂ ਬਾਅਦ 665 ਕਰੋੜ ਦੀਆਂ ਜਾਇਦਾਦਾਂ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਜ਼ਬਤ ਕੀਤੀਆਂ ਗਈਆਂ, ਜੋ ਸਰਕਾਰ ਦੇ ਖਜ਼ਾਨੇ ਦੇ ਵਿੱਚ ਪਾਈਆਂ ਗਈਆਂ। 344 ਦੇ ਕਰੀਬ ਜੋ ਨਸ਼ਾ ਤਸਕਰ, ਸਮਾਜ ਵਿਰੋਧੀ ਅਨਸਰ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। 400 ਦੇ ਕਰੀਬ ਉਹ ਵਿਅਕਤੀ ਸੀ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸੀ, ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਵੀ ਭਰਤੀ ਕੀਤਾ ਗਿਆ। ਪਰ ਇਸ ਤਰ੍ਹਾਂ ਦੇ ਡਰਾਮੇਬਾਜ਼ੀ ਕਰਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸਰਕਾਰਾਂ ਦੇ ਜੋ ਕੰਮ ਹੁੰਦੇ, ਅਸੀਂ ਸਰਕਾਰਾਂ ਵਾਲੇ ਕੰਮ ਹੀ ਕਰਕੇ ਵਿਖਾਏ ਆ। ਇਸ ਗੱਲ ਨੂੰ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ।
ਗੱਲ ਕਰੀਏ, ਪਿਛਲੇ ਆਮ ਆਦਮੀ ਪਾਰਟੀ ਨੂੰ ਹਜੇ 3 ਸਾਲ ਦਾ ਸਮਾਂ ਹੋ ਚੁੱਕਿਆ ਹਨਾ, ਵੀ 3 ਸਾਲ ਦੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ। ਇਹ ਕਾਰਨ ਕੀ ਮੰਨਦੇ ਤੁਸੀਂ ਐਜ਼ ਏ ਨਾਗਰਿਕ ਤੌਰ ਤੇ, ਕਿਉਂਕਿ ਪਿਛਲੇ 10 ਸਾਲ ਅਕਾਲੀ ਰਹੇ ਆ, ਉਸ ਤੋਂ ਬਾਅਦ 5 ਸਾਲ ਕਾਂਗਰਸ ਰਹੀ ਹੈ, ਕਿਉਂਕਿ ਲਗਾਤਾਰ ਉਸ ਤੋਂ ਬਾਅਦ ਹੀ ਜਿਹੜਾ ਨਸ਼ਾ ਆਪਾਂ ਕਹਾਂਗੇ ਵਧਿਆ, ਇੱਕੋ ਦਮ ਤਾਂ ਹੁਣ ਸਰਕਾਰ ਦੇ ਸਮੇਂ ਤੋਂ ਵਧਿਆ ਨਹੀਂ ਹੈ।
ਦੇਖੋ ਜੀ, ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਪਿਛਲੇ 3 ਸਾਲ ਤੋਂ ਕੀ ਪੰਜਾਬ ਸਰਕਾਰ ਸੁੱਤੀ ਰਹੀ? ਹੁਣ ਇਹਨਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ। ਦਿੱਲੀ ਦੇ ਵਿੱਚ ਜੋ ਲੋਕਾਂ ਨੇ ਧੂੜ ਚਟਾਈ ਹੈ, ਕੇਜਰੀਵਾਲ ਨੂੰ ਜੋ ਬੁਰੀ ਤਰ੍ਹਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਵਿੱਚ ਵੀ ਹੁਣ ਦਿਸਣ ਲੱਗ ਪਿਆ ਸੀ, ਤਾਂ ਉਹਨਾਂ ਨੇ ਹੁਣ ਇਹ ਡਰਾਮੇ ਸ਼ੁਰੂ ਕਰਤੇ ਆ। ਹੋਰ ਕੱਢਣ ਪਾਉਣ ਨੂੰ ਇਹਨਾਂ ਦੀ ਗੱਲ 'ਚ ਕੁਝ ਨਹੀਂ ਹੁੰਦਾ। ਕਹਿੰਦੇ ਆ ਨਾ, ਕਰੇਲਿਆਂ ਦੀ ਵੱਲ 'ਚੋਂ ਤੇ ਝਾੜੂ ਵਾਲਿਆਂ ਦੀ ਗੱਲ 'ਚੋਂ ਨਿਕਲਦਾ ਕੁਝ ਨਹੀਂ।
ਯਾਨੀ ਤੁਹਾਨੂੰ ਲੱਗਦਾ ਕਿ ਮਹਿਜ ਇੱਕ ਡਰਾਮਾ ਹੀ ਹੈਗਾ, ਕੋਈ ਕਾਰਵਾਈ ਨਹੀਂ ਨਿਕਲਦੀ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਣੀ। ਇਹ ਵਿਰੋਧੀਆਂ ਵਾਸਤੇ ਕਾਰਵਾਈਆਂ ਬਣੀਆਂ। ਜੇਕਰ ਸੁਖਪਾਲ ਸਿੰਘ ਖਹਿਰਾ ਤੇ ਪਰਚਾ ਦਰਜ ਕੀਤਾ ਗਿਆ ਤਾਂ ਉਹ ਇਹ ਕਰਕੇ ਕੀਤਾ ਗਿਆ ਕਿ ਇਹਦੀ ਨਸ਼ਾ ਤਸਕਰ ਦੇ ਨਾਲ ਫੋਟੋ ਆ। ਫੋਟੋਆਂ ਤਾਂ ਹੁਣ ਮੈਂ ਤੁਹਾਨੂੰ ਵਿਖਾ ਦਿੰਨਾ। ਲਓ ਕਰੋ ਤੁਸੀਂ, ਗੁਰਦਿੱਤ ਸੇਖੋਂ ਤੇ ਕਰ ਦੋਗੇ ਪਰਚਾ ਦਰਜ? ਲਓ ਫੋਟੋਆਂ ਹੀ ਵਿਖਾ ਦਿੰਨੇ। ਜੇ ਫੋਟੋ ਦੇ ਆਧਾਰ ਤੇ ਸੁਖਪਾਲ ਸਿੰਘ ਖਹਿਰਾ ਦੀ ਇਹਨਾਂ ਵੱਲੋਂ ਕਿਹਾ ਗਿਆ ਵੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਊਗੀ, ਉਹਨਾਂ ਦੀ ਕੋਠੀ ਵੀ ਜ਼ਬਤ ਕੀਤੀ, ਸੀਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਓ ਜੀ, ਹੁਣ ਪੰਜਾਬ ਸਰਕਾਰ ਇਹ ਸਪਸ਼ਟ ਕਰੇ, ਆਹ ਗੁਰਦਿੱਤ ਸਿੰਘ ਸੇਖੋਂ ਸਾਹਿਬ ਦੇ ਨਾਲ ਖੜਾ, ਕੀ ਫੋਟੋ ਦੇ ਆਧਾਰ ਤੇ ਹੁਣ ਗੁਰਦਿੱਤ ਸੇਖੋਂ ਤੇ ਪਰਚਾ ਪੰਜਾਬ ਸਰਕਾਰ ਕਰੂਗੀ? ਕੀ ਇਹਨਾਂ ਦੇ ਜੋ ਜਿਹੜੇ ਹੈਗੇ ਆ ਵਰਕਰ, ਉਹ ਇਹ ਮੰਗ ਉਠਾਉਣਗੇ ਕਿ ਸਾਡੇ ਐਮਐਲਏ ਤੇ ਪਰਚਾ ਦਿੱਤਾ ਜਾਵੇ? ਇਹ ਸਿਰਫ ਵਿਰੋਧੀਆਂ ਵਾਸਤੇ ਆ। ਸਾਰਾ ਕਾਨੂੰਨ ਜਿੰਨਾ ਉਹਨੂੰ ਛਿੱਕੇ ਤੇ ਟੰਗ ਕੇ, ਸੰਵਿਧਾਨ ਨੂੰ ਇੱਕ ਹਥਿਆਰ ਬਣਾ ਕੇ, ਕਾਨੂੰਨ ਨੂੰ ਹਥਿਆਰ ਬਣਾ ਕੇ ਵਿਰੋਧੀ ਪਾਰਟੀਆਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ, ਨਿੱਤ ਨਵੇਂ ਡਰਾਮੇ, ਆਪਦੀਆਂ ਜੋ ਇਹਨਾਂ ਦੀਆਂ ਨਲਾਇਕੀਆਂ ਉਹਨਾਂ ਤੇ ਪਰਦਾ ਪਾਉਣ ਵਾਸਤੇ ਪੁਲਿਸ ਨੂੰ ਵੀ ਆਪਦੇ ਵਲੰਟੀਅਰ ਦੇ ਤੌਰ ਤੇ ਵਰਤਦੇ ਐ।
ਲਗਾਤਾਰ ਤੁਸੀਂ ਇਸੇ ਐਫਆਈਆਰ ਦਾ ਜ਼ਿਕਰ ਕਰਦੇ ਹੋ, ਕਿਉਂਕਿ ਇਹਦੇ ਤੌਰ ਤੇ ਵੀ ਸਿੱਧੇ ਤੌਰ ਤੇ ਇਹੀ ਕਿਹਾ ਜਾਂਦਾ ਕਿ ਜਾਂ ਇਹ ਜਿਹੜਾ ਇਹਨਾਂ ਦੇ ਨਾਲ ਆਪਸਕਰੀ ਦੇਖਿਆ ਜਾਂਦਾ ਸੀਗਾ ਗੁਰਦਿੱਤ ਸਿੰਘ ਸੇਖੋਂ ਨਾਲ ਵੀ, ਜਾਂ ਉਹਨਾਂ ਦਾ ਡਰਾਈਵਰ ਤੌਰ ਤੇ ਜਾਂ ਹੋਰ ਕੰਮਾਂ ਕਾਰਾਂ ਦੇ ਵਿੱਚ ਦੇਖਿਆ ਜਾਂਦਾ ਸੀ। ਤੇ ਤੁਹਾਨੂੰ ਫਿਰ ਕਿਉਂ ਇਹਦੇ ਤੇ ਹੀ ਜ਼ਿਆਦਾ ਲੱਗਦਾ ਕਿ ਇਹ ਵਾਕਈ ਨਸ਼ੇ ਦੇ ਵਿੱਚ ਹੈਗਾ ਇਹ?
ਦੇਖੋ ਜੀ, ਸੇਖੋਂ ਸਾਹਿਬ ਦੇ ਵੱਲੋਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਵੱਲੋਂ ਤਾਂ ਸਿੱਧੇ ਤੌਰ ਤੇ ਇਹੀ ਕਹਿ ਕੇ ਪੱਲਾ ਛਡਾਉਣ ਦੀ ਕੋਸ਼ਿਸ਼ ਕੀਤੀ, ਲੋਕ ਆਵਾਜ਼ ਟੀਵੀ ਤੇ ਵੀ ਪੰਜਾਬ ਦੇ ਲੋਕਾਂ ਨੇ ਸੁਣਿਆ ਕਿ ਨਸ਼ਾ ਤਸਕਰ ਨੂੰ ਇਹਨੇ ਲਿਫਟ ਦਿੱਤੀ ਹੈ ਸਾਡੇ ਡਰਾਈਵਰ ਨੇ। ਮੈਂ ਮੰਨਦਾ ਕਿ ਆਮ ਆਦਮੀ ਪਾਰਟੀ ਦਾ ਉਹ ਆਗੂ ਹੈ, ਗੁਰਦਿੱਤ ਸਿੰਘ ਸੇਖੋਂ ਨੇ ਆਪਦੇ ਜ਼ਬਾਨੀ ਕਿਹਾ ਕਿ ਉਹ ਸਾਡੀ ਪਾਰਟੀ ਦਾ ਹੀ ਆਗੂ ਹੈ, ਪਰ ਉਹਨੇ ਉਹਨਾਂ ਨੂੰ ਲਿਫਟ ਦਿੱਤੀ ਸੀ। ਪਰ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ, ਲਿਫਟ ਦਿੱਤੀ ਹੈ ਉਹਨਾਂ ਬੰਦਿਆਂ ਨੂੰ ਦਿੱਤੀ ਜਾਂਦੀ ਲਿਫਟ। ਆਪਣੇ ਚੋਂ ਕੋਈ ਵੀ ਐਡਾ ਕਮਲਾ ਨਹੀਂ, ਅਣਜਾਣ ਬੰਦੇ ਨੂੰ ਆਪਾਂ ਹੱਥ ਦੇ ਦਿਆਂਗੇ ਤੇ ਆਪਣੇ ਨਾਲ ਕੋਈ ਚੜ੍ਹ ਜੂਗਾ ਜਾਂ ਆਪਾਂ ਕਿਸੇ ਨੂੰ ਚੜ੍ਹਾ ਲਾਂਗੇ। ਉਹਨਾਂ ਨਾਲ ਮਾੜੀ ਮੋਟੀ ਜਾਣ ਪਛਾਣ ਹੋਵੇ ਤਾਂ ਹੀ ਰੋਕਦਾ ਕੋਈ ਬੰਦਾ। ਹੁਣ ਉਹਨਾਂ ਤੇ ਪਹਿਲਾਂ ਹੀ ਐਨਡੀਪੀਐਸ ਦੇ ਜੋ ਮੁਕੱਦਮੇ ਦਰਜ ਆ, ਉਹਨਾਂ ਬੰਦਿਆਂ ਨਾਲ ਤਾਰਾਂ ਜੁੜੀਆਂ ਹੋਣਗੀਆਂ। ਜਿਹੜਾ ਉਹ ਗੱਡੀ ਸਾਈਡ ਤੇ ਲਾ ਕੇ ਗੱਡੀ ਦੇ ਵਿੱਚੋਂ ਕੰਡਾ ਵੀ ਫੜਿਆ ਜਾਂਦਾ, ਕੰਪਿਊਟਰ ਕੰਡਾ, ਇਹਦਾ ਮਤਲਬ ਕੰਡੇ ਦੇ ਆਧਾਰ ਤੇ ਉੱਥੇ ਆਦਾਨ ਪ੍ਰਦਾਨ ਹੋ ਰਿਹਾ ਸੀ, ਗੱਡੀ ਦੇ ਵਿੱਚ ਸੇਲ ਪਰਚੇਜ ਚੱਲ ਰਹੀ ਸੀ, ਇਸੇ ਕਰਕੇ ਗੱਡੀ ਸਾਈਡ ਤੇ ਲਾ ਕੇ ਬੈਠੇ ਆ। ਕੋਈ ਇਹ ਤਾਂ ਹੈ ਨਹੀਂ ਵੀ ਗੱਡੀ ਤੁਰੀ ਜਾਂਦੀ 'ਚ ਬੈਠ ਗਏ ਉਹ। ਸ਼ੱਕ ਦੀ ਬਿਨਾ ਤੇ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਆ। ਪੁਲਿਸ ਦੇ ਬਿਆਨ ਹੈ ਕਿ ਅਸੀਂ ਉਹ ਗੱਡੀ ਖੜੀ ਦੇ ਵਿੱਚੋਂ ਜਾ ਕੇ ਉਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ। ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਡਰਾਈਵਰ ਬੰਦੇ ਆ, ਡਰਾਈਵਰ ਬੰਦੇ ਦੀ 8 ਤੋਂ 10 ਹਜ਼ਾਰ ਤਨਖਾਹ ਹੁੰਦੀ ਹੈ ਤੇ ਘਰ ਦੀ ਕਬੀਲਦਾਰੀ ਉਹਦੀ ਮਸਾਂ ਹੀ ਚੱਲਦੀ ਹੈ, ਪਰ 8 ਤੋਂ 10 ਹਜ਼ਾਰ ਤੇ ਤਨਖਾਹ ਲੈਣ ਵਾਲਾ ਬੰਦਾ ਜੋ 310 ਗ੍ਰਾਮ ਚਿੱਟੇ ਦੇ ਸਮੇਤ ਫੜੇ ਗਏ ਆ, ਜਿਹਦੀ ਅੰਤਰਰਾਜੀ ਕੀਮਤ 8 ਤੋਂ 10 ਲੱਖ ਆ, ਇੰਨੇ ਲੱਖ ਦਾ ਵਪਾਰ ਉਹ ਕਿਵੇਂ ਕਰ ਸਕਦਾ? ਉਹ ਪੂੰਜੀ ਕਿਹਨੇ ਬੰਦੇ ਨੇ ਦਿੱਤੀ ਹੈ? ਉਹ ਪੂੰਜੀ ਕਿੰਨਾ ਬੰਦਿਆਂ ਦੀ ਚੱਲ ਰਹੀ ਸੀ? ਕਿਹੜੇ ਬੰਦੇ ਉਹਦੇ ਤੋਂ ਵਪਾਰ ਕਰਾਉਂਦੇ? ਇਸ ਚੀਜ਼ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ WhatsApp ਕਾਲਾਂ ਦੀ ਡਿਟੇਲ ਕਢਾ ਕੇ ਉਹ ਜਨਤਕ ਕੀਤੀ ਜਾਣੀ ਚਾਹੀਦੀ ਹੈ, ਪਬਲਿਸ਼ ਹੋਣੀ ਚਾਹੀਦੀ ਉਹ ਗੱਲ ਕਿ ਇਹਦੀਆਂ ਤਾਰਾਂ ਕਿਹਦੇ ਕਿਹਦੇ ਨਾਲ ਜੁੜੀਆਂ। ਸਾਨੂੰ ਲੋਕਾਂ ਨੂੰ ਇਹ ਸਮਝਣਾ ਪਊਗਾ। ਪੁਲਿਸ ਤਾਂ ਬਹੁਤ ਕੁਝ ਕਹੀ ਜਾਊਗੀ, ਉਹਨਾਂ ਨੇ ਤਾਂ ਹੁਣ ਕਹਿਤਾ ਵੀ ਅਸੀਂ ਬਾਕੀ ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਕਰਾਂਗੇ। ਇਨਵੈਸਟੀਗੇਸ਼ਨ ਤੋਂ ਬਾਅਦ ਉਹਨਾਂ ਦਾ ਕੀ ਹੈ? ਉਹ ਤਾਂ ਕਹਿ ਦੇਣਗੇ, ਹਾਂਜੀ, ਇਹਨੂੰ ਤਾਂ ਇਹ ਧੱਕੇ ਨਾਲ ਧੌਣੋਂ ਫੜ ਕੇ ਗੱਡੀ 'ਚ ਬਿਠਾ ਲਿਆ, ਇਹ ਤਾਂ ਗੱਡੀ ਖੋਹਣ ਪੈ ਗਏ ਸੀ ਜੀ, ਇਹ ਤਾਂ ਮਗਰ ਮਸਾਂ ਭੱਜਿਆ। ਇਹਨਾਂ ਨੇ ਤਾਂ ਬਹੁਤ ਕਹਾਣੀਆਂ ਬਣਾਉਣੀਆਂ, ਪਰ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਉਸ ਬੰਦੇ ਦੀ। ਮੇਰਾ ਉਹ ਕੋਈ ਦੁਸ਼ਮਣ ਨਹੀਂ ਹੈ, ਇਹ ਨਹੀਂ ਮੈਂ ਉਹਨੂੰ ਟਾਰਗੇਟ ਕਰਦਾ ਵੀ ਮੈਂ ਪਾਰਟੀ ਦਾ ਇਸ ਕਰਕੇ, ਪਰ ਜੋ ਤੱਥ ਸਾਹਮਣੇ ਆਉਂਦੇ ਆ, ਜੋ ਗੱਲਾਂ 'ਚੋਂ ਗੱਲ ਨਿਕਲਦੀ ਹੈ, ਉਹਦੇ ਆਧਾਰ ਤੇ ਮੈਂ ਕਹਿਣਾ ਕਿ ਉਹਦੀ WhatsApp ਦੀ ਡਿਟੇਲ ਕਢਾ ਕੇ ਵੇਖੀ ਜਾਵੇ, ਉਹਨਾਂ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਸੀ ਡੋਕ ਦੇ ਬੰਦਿਆਂ ਨਾਲ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, 2027 ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਕਚਹਿਰੀ ਬਣ ਕੇ ਜਵਾਬ ਦਿਓ, ਇਹਨਾਂ ਨੂੰ ਵੋਟਾਂ 'ਚ ਸਬਕ ਸਿਖਾਇਆ ਜਾਵੇ। ਜੋ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਜਾ ਰਿਹਾ, ਜੋ ਪੰਜਾਬ ਦੀ ਕਿਸਾਨੀ ਦਾ ਘਾਣ ਕੀਤਾ ਜਾ ਰਿਹਾ, ਇਹਨਾਂ ਤੋਂ ਆਓ ਨਿਜਾਤ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਡਬਲਯੂ ਤੋਂ ਸੀ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਸਪੋਕਸਪਰਸਨ, ਜਿਨ੍ਹਾਂ ਵੱਲੋਂ ਬਾਖੂਬੀ ਜਿਹੜੇ ਸਵਾਲ ਖੜੇ ਕੀਤੇ ਗਏ ਸਰਕਾਰ ਦੀ ਕਾਰਵਾਈ ਦੀ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਦਿੱਤਾ, ਪਰ ਜੋ ਪਿਛਲੇ ਸਮੇਂ ਦੇ ਵਿੱਚ ਜਿਹੜੀ FIR ਦਰਜ ਹੋਈ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਫਰੀਦਕੋਟ ਦੇ ਵਿਧਾਇਕ ਗੁਰਦੇਵ ਸੇਖੋਂ ਨੇ, ਉਹਨਾਂ ਦਾ ਇੱਕ ਕਰੀਬੀ ਵੀ ਹੈਗਾ, ਉਹ ਸ਼ਾਮਲ ਹੈਗਾ, ਉਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ ਕਿ ਪੁਲਿਸ ਵੱਲੋਂ ਹੁਣ ਜਾਂਚ ਦੇ ਵਿੱਚ ਕਿਹੜੇ ਤੱਥ ਅੱਗੇ ਲਿਆਂਦੇ ਜਾਂਦੇ ਨੇ। ਲਗਾਤਾਰ ਜਿੱਥੇ ਕਾਂਗਰਸ ਪਾਰਟੀ ਵੱਲੋਂ ਵੀ, ਹੋਰ ਪਾਰਟੀਆਂ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ, ਪਰ ਸਰਕਾਰ ਦਾਅਵੇ ਕਰ ਰਹੀ ਹੈ ਕਿ ਉਹ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨਗੇ।